ਦੋਸਤੋ, ਸਿੱਧੂ ਮੂਸੇਵਾਲੇ ਅਤੇ ਉਸ ਦੇ ਪਰਿਵਾਰ ਨੂੰ ਲੈ ਕੇ ਕੋਈ ਨਾ ਕੋਈ ਖਬਰ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਹੈ। ਹੁਣ ਉਸੇ ਤਰ੍ਹਾਂ ਹੀ ਬਾਈ ਸਿੱਧੂ ਮੂਸੇਵਾਲੇ ਦੇ ਨਿੱਕੇ ਵੀਰ Chhote Shubh ਨੂੰ ਲੈ ਕੇ ਇੱਕ ਵੀਡੀਓ ਸਾਹਮਣੇ ਆਉਂਦੀ ਹੈ। ਦੋਸਤੋ, ਬਾਈ ਸਿੱਧੂ ਮੂਸੇਵਾਲੇ ਦੇ ਨਿੱਕੇ ਭਰਾ ਨੂੰ ਧਮਕੀ ਆ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਗੈਂਗ ਵੱਲੋਂ ਧਮਕੀ ਆਈ ਹੈ। ਉਹਨਾਂ ਨੇ ਇਹ ਕਿਹਾ ਵੀ ਸਾਨੂੰ 2 ਕਰੋੜ ਰੁਪਏ ਦਿਓ, ਨਹੀਂ ਅਸੀਂ ਸਿੱਧੂ ਵਾਲੀ ਕਰਾਂਗੇ। ਜਿਸ ਤੋਂ ਬਾਅਦ ਬਾਈ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਦਾ ਇੱਕ ਭਾਵੁਕ ਬਿਆਨ ਸਾਹਮਣੇ ਆਉਂਦਾ ਹੈ। ਬਾਈ ਸਿੱਧੂ ਦੇ ਮਾਤਾ ਕਹਿੰਦੇ ਹਨ ਕਿ ਸਾਨੂੰ ਥੋੜੇ ਦਿਨਾਂ ਤੋਂ ਧਮਕੀਆਂ ਆ ਰਹੀਆਂ ਸੀ ਕਿ ਸਾਨੂੰ 2 ਕਰੋੜ ਰੁਪਏ ਦਿਓ, ਨਹੀਂ ਅਸੀਂ Chhote Shubh ਨਾਲ ਸਿੱਧੂ ਵਾਲੀ ਕਰਾਂਗੇ। ਸਾਨੂੰ Chhote Shubh ਦੇ ਨਾਮ ਤੋਂ ਡਰਾਵਾ ਦੇ ਕੇ ਧਮਕੀਆਂ ਦੇ ਰਹੇ ਹਨ। ਹੁਣ ਤਾਂ ਇਹਨਾਂ ਕੰਜਰਾਂ ਨੂੰ ਸ਼ਰਮ ਕਰ ਲੈਣੀ ਚਾਹੀਦੀ ਹੈ। ਸਾਡਾ ਸਾਰਾ ਘਰ ਉਜਾੜ ਕੇ ਸਾਨੂੰ ਹੁਣ ਵੀ ਨਹੀਂ ਜੀਣ ਦਿੰਦੇ। ਅਸੀਂ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਜਲਦ ਹੀ ਕਾਰਵਾਈ ਕਰੋ। ਇਹ ਬਿਆਨ ਹਨ ਮਾਤਾ Charan ਕੌਰ ਦੇ। ਦੋਸਤੋ, ਜੇ ਤੁਹਾਨੂੰ ਸਾਡਾ ਇਹ ਯਤਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਆਪਣੇ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਤੇ ਸਭ ਤੋਂ ਜ਼ਰੂਰੀ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲੋ। ਧੰਨਵਾਦ।